ਜੀ ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਦੀ ਵੱਡੀ ਅਪਡੇਟ, ਸੀਐਮ ਮਾਨ ਦਾ ਆਇਆ ਵੱਡਾ ਬਿਆਨ, ਗਰੀਬ ਪਰਿਵਾਰਾਂ ਲਈ ਵੱਡੀ ਖਬਰ, ਸਰਕਾਰ ਦੇਵੇਗੀ ਹੁਣ ਇਹ ਸਹੂਲਤਾਂ, ਪੰਜਾਬ ਦੇ ਲੋਕਾਂ ਲਈ ਵੱਡੀ ਖੁਸ਼ਖਬਰੀ। ਕੀ ਆ ਪੂਰੀ ਅਪਡੇਟ ਅਤੇ ਸੀਐਮ ਮਾਨ ਵੱਲੋਂ ਕਿਹੜੀ ਨਵੀਂ ਵੱਡਾ ਬਿਆਨ ਦਿੱਤਾ ਗਿਆ ਆ, ਇਸ ਵੀਡੀਓ ਦੁਆਰਾ ਸਾਰੀ ਇਨਫੋਰਮੇਸ਼ਨ ਤੁਹਾਡੇ ਨਾਲ ਸ਼ੇਅਰ ਕਰਾਂਗੇ। ਉਸ ਤੋਂ ਪਹਿਲਾਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਨੂੰ ਪ੍ਰੈਸ ਕਰ ਦਿਓ ਤਾਂ ਕਿ ਪੰਜਾਬ ਦੀਆਂ ਲੇਟੈਸਟ ਅਪਡੇਟ ਸਭ ਤੋਂ ਪਹਿਲਾਂ ਤੁਹਾਨੂੰ ਆਪਣੇ ਚੈਨਲ Punjab Job Alert ਉੱਪਰ ਦੇਖਣ ਨੂੰ ਮਿਲ ਸਕਣਗੀਆਂ। ਔਰ ਅੱਜ ਜੋ ਨਵੀਂ ਅਪਡੇਟ ਦੇ ਲਈ ਅਫੀਸ਼ੀਅਲ ਅਪਡੇਟ ਦੇ ਉੱਪਰ ਲੈ ਕੇ ਚੱਲਦੇ ਹਾਂ, ਤਾਂ ਇਹ ਨਿਊਜ਼ ਸੀਐਮ ਮਾਨ ਵੱਲੋਂ ਖੁਦ ਹੀ ਆਪਣੇ ਟਵਿੱਟਰ ਅਕਾਊਂਟ ਦੇ ਉੱਪਰ ਸ਼ੇਅਰ ਕੀਤੀ ਗਈ ਆ, ਜਿਸ ਦੇ ਵਿੱਚ ਉਹਨਾਂ ਨੇ ਅੱਜ ਪੰਜਾਬ ਦੇ ਖੁਰਾਕ ਤੇ ਸਪਲਾਈ ਵਿਭਾਗ ਦੇ ਅਫਸਰਾਂ ਦੇ ਨਾਲ ਇੱਕ ਮੀਟਿੰਗ ਕੀਤੀ ਹੈ। ਇਹ ਮੀਟਿੰਗ ration ਕਾਰਡ ਦੇ ਮਾਮਲੇ ਨੂੰ ਲੈ ਕੇ ਵਿਸਥਾਰ ਚਰਚਾ ਕੀਤੀ ਗਈ ਹੈ, ਜਿਸ ਦੇ ਵਿੱਚ ਜਦੋਂ ਸੀਐਮ ਮਾਨ ਚੋਣ ਪ੍ਰਚਾਰ ਕਰ ਰਹੇ ਸੀਗੇ ਉਸ ਟਾਈਮ ਬਹੁਤ ਸਾਰੀਆਂ ਅਫਵਾਹਾਂ ਫੈਲਾਈਆਂ ਜਾ ਰਹੀਆਂ ਸੀ ਕਿ ਪੰਜਾਬ ਦੇ ਵਿੱਚ ration ਕਾਰਡ ਕੱਟੇ ਗਏ ਆ ਬਹੁਤ ਸਾਰੇ ਲੋਕਾਂ ਦੇ, ਤਾਂ ਅਜਿਹੀਆਂ ਕਾਫੀ ਜੋ ਨਿਊਜ਼ ਨੇ ਉਹ ਆ ਰਹੀਆਂ ਸੀ। ਲੇਕਿਨ ਅੱਜ ਸੀਐਮ ਮਾਨ ਨੇ ਇਸ ਚੀਜ਼ ਦੇ ਉੱਪਰ ਆਪਣੇ ਵੱਖ-ਵੱਖ ਅਧਿਕਾਰੀਆਂ ਦੇ ਅਫਸਰਾਂ ਨਾਲ ਮੀਟਿੰਗ ਕੀਤੀ ਹੈ ਅਤੇ ਉਹਨਾਂ ਨੇ ਸਾਰੀ ਪੁੱਛਗਿੱਛ ਤੋਂ ਬਾਅਦ ਰਿਪੋਰਟ ਮੰਗੀ ਹੈ ਅਤੇ ਰਿਪੋਰਟ ਦੇ ਅਨੁਸਾਰ ਕੋਈ ਵੀ ration ਕਾਰਡ ਪੰਜਾਬ ਦੇ ਵਿੱਚੋਂ ਨਹੀਂ ਕੱਟਿਆ ਗਿਆ। ਅਤੇ ਸੀਐਮ ਮਾਨ ਨੇ ਇਸ ਦੇ ਬਾਰੇ ਹੋਰ ਵੀ ਜਾਣਕਾਰੀ ਦਿੱਤੀ ਹੈ ਕਿ ਪਹਿਲਾਂ ਸਰਕਾਰਾਂ ਕੀ ਕਰਦੀਆਂ ਸੀ ਕਿ ਤਿੰਨ ਮਹੀਨੇ ਬਾਅਦ ਜੋ ਸੁਸਰੀ ਲੱਗੇ ਜਾਂ ਫਿਰ ਖਰਾਬ ਹੋਇਆ ਅਨਾਜ ਜ਼ਿਆਦਾਤਰ ਉਹ ਗਰੀਬਾਂ ਦੇ ਵਿੱਚ ਵੰਡ ਦਿੱਤਾ ਜਾਂਦਾ ਸੀ। ਲੇਕਿਨ ਸੀਐਮ ਮਾਨ ਨੇ ਇਸ ਚੀਜ਼ 'ਤੇ ਪੂਰੇ ਵਧੀਆ ਢੰਗ ਨਾਲ ਚਰਚਾ ਕੀਤੀ ਹੈ ਕਿ ਅਗਰ ਅਸੀਂ ਪੰਜਾਬ ਦੇ ਲੋਕਾਂ ਨੂੰ ration ਕਾਰਡ ਤਹਿਤ ration ਵੰਡਣਾ ਹੀ ਹੈ ਔਰ ਉਹ ration ਹੁਣ ਅਸੀਂ ਲੰਬੇ ਸਮੇਂ ਰੱਖਣ ਤੋਂ ਬਾਅਦ ਨਹੀਂ ਦੇਵਾਂਗੇ, ਬਲਕਿ ਤੁਰੰਤ ਸਿੱਧਾ ਮੰਡੀਆਂ ਤੋਂ ਉਹਨਾਂ ਗਰੀਬਾਂ ਪਰਿਵਾਰਾਂ ਤੱਕ ਪਹੁੰਚਾਵਾਂਗੇ ਜਿਨ੍ਹਾਂ ਦੇ ration ਕਾਰਡ ਬਣੇ ਹੋਏ ਆ। ਅਤੇ ਦੂਸਰਾ, ਸੀਐਮ ਮਾਨ ਨੇ ਇਸ ਚੀਜ਼ 'ਤੇ ਪੂਰੀ ਚਰਚਾ ਜਾਰੀ ਕੀਤੀ ਹੈ ਕਿ ਪੰਜਾਬ ਦੇ ਵਿੱਚ ਨਵੇਂ ration ਕਾਰਡ ਬਣਾਉਣ ਦਾ ਕੰਮ ਸ਼ੁਰੂ ਕਰ ਦਿੱਤਾ ਗਿਆ ਔਰ ਸਮਾਰਟ ration ਕਾਰਡ ਪੂਰੇ ਪੰਜਾਬ ਦੇ ਲੋਕ ਵਾਸੀਆਂ ਦੇ ਲਈ ਬਣਾਏ ਜਾਣਗੇ, ਜਿਨ੍ਹਾਂ ਦੀ ਸਾਲਾਨਾ ਆਮਦਨ ਸੱਠ ਹਜ਼ਾਰ ਤੋਂ ਘੱਟ ਹੈ, ਕੋਈ ਵੀ ਸਰਕਾਰੀ ਨੌਕਰੀ ਮੈਂਬਰ ਨਹੀਂ ਕਰ ਰਿਹਾ ਹੈਗਾ ਅਤੇ ਪ੍ਰਾਈਵੇਟ ਨੌਕਰੀ ਤੋਂ ਵੀ ਸਾਲਾਨਾ ਆਮਦਨ ਇੱਕ ਲੱਖ ਤੋਂ ਘੱਟ ਆ ਰਹੀ ਹੈ, ਤਾਂ ਉਹਨਾਂ ਲੋਕਾਂ ਦੇ ਨਵੇਂ ration ਕਾਰਡ ਬਣਾਏ ਜਾਣਗੇ। ਇਸ ਤੋਂ ਇਲਾਵਾ ਘਰ ਦੇ ਵਿੱਚ ਏਸੀ ਜਾਂ ਫਿਰ ਚਾਰ ਪਹੀਏ ਵਹੀਕਲ ਜਿਵੇਂ ਕਿ ਕਾਰ, ਗੱਡੀ ਨਹੀਂ ਹੋਣੀ ਚਾਹੀਦੀ, ਉਹਨਾਂ ਲੋਕਾਂ ਦੇ ਸਿਰਫ ration ਕਾਰਡ ਬਣਾਏ ਜਾਣਗੇ। ਅਤੇ ਨਵੇਂ ration ਕਾਰਡਾਂ ਦਾ ਕੰਮ ਸਟਾਰਟ ਕਰ ਦਿੱਤਾ ਗਿਆ। ਇਸ ਤੋਂ ਇਲਾਵਾ ਪੁਰਾਣੇ ration ਕਾਰਡ ਜਿਨ੍ਹਾਂ ਦੇ ਬਣੇ ਹੋਏ ਆ, ਉਸ ਦੇ ਬਾਰੇ ਵੀ ਸੀਐਮ ਮਾਨ ਨੇ ਦੱਸਿਆ ਕਿ ਸੈਂਟਰ ਗੌਰਮੈਂਟ ਵੱਲੋਂ ਇੱਕ ਸਕੀਮ ਚਲਾਈ ਗਈ ਹੈ, ਜਿਸ ਦੇ ਵਿੱਚ ਘਰ ਘਰ ration ਅਕੋਰਡਿੰਗ ਪੰਜਾਬ ਦੇ ਵਿੱਚ ਵੀ ਇਸ ਸਕੀਮ ਦੇ ਤਹਿਤ ration ਜੋ ਦਿੱਤਾ ਜਾਂਦਾ ਹੈ ਅਤੇ ਇਹ ration ਦੇ ਲਈ ਸਾਰੇ ਫੈਮਿਲੀ ਮੈਂਬਰ ਦੀ ਕੇ ਵਾਈ ਸੀ ਹੋਣੀ ਜ਼ਰੂਰੀ ਹੈ। ਯਾਨੀ ਕਿ ਅਗਰ ਤੁਸੀਂ ਪਹਿਲਾਂ ਤੋਂ ration ਕਾਰਡ ਤੁਹਾਡਾ ਬਣਿਆ ਹੋਇਆ, ration ਤੁਸੀਂ ਲੈ ਰਹੇ ਹੋ, ਤਾਂ ਤੁਹਾਡੇ ਪੂਰੇ ਪਰਿਵਾਰਕ ਮੈਂਬਰ ਜਿੰਨੇ ਵੀ ਮੈਂਬਰ ਆ, ਸਾਰਿਆਂ ਦੇ ਆਧਾਰ ਕਾਰਡ ਲੈ ਕੇ ਤੁਸੀਂ ਨੇੜੇ ਦੇ ਸੇਵਾ ਕੇਂਦਰ ਜਾਂ ਫਿਰ ਸੀ ਐਸ ਸੀ ਸੈਂਟਰ 'ਤੇ ਜਾ ਕੇ ਆਪਣੇ ration ਕਾਰਡ ਦੀ ਕੇ ਵਾਈ ਸੀ ਕਰਵਾਉਣੀ ਹੋਏਗੀ, ਜਿਸ ਤੋਂ ਸਰਕਾਰ ਨੂੰ ਇਹ ਚੀਜ਼ ਦੀ ਅਥਾਰਟੀ ਹੋ ਜਾਏਗੀ ਕਿ ਟੋਟਲ ਕਿੰਨੇ ਮੈਂਬਰ ਕਿਸੇ ਪਰਿਵਾਰ ਦੇ ਵਿੱਚ ਰਹਿ ਰਹੇ ਆ ਔਰ ਕਿੰਨੇ ਲੋਕਾਂ ਤੱਕ ration ਪਹੁੰਚਾਇਆ ਜਾਵੇਗਾ। ਉਹ ਸਾਰੀ ਡਾਟਾ ਸਰਕਾਰ ਤੱਕ ਡਿਜੀਟਲ ਤਰੀਕੇ ਨਾਲ ਪਹੁੰਚ ਜਾਏਗਾ, ਜਿਸ ਤੋਂ ਬਾਅਦ ਸਮੇਂ ਸਿਰ ਅਤੇ ਵਧੀਆ ਤਾਜ਼ਾ ration ਸਾਰੇ ਹੀ ਘਰਾਂ ਦੇ ਵਿੱਚ ਵੰਡਿਆ ਜਾਇਆ ਕਰੇਗਾ। ਇਸ ਤੋਂ ਇਲਾਵਾ ਜਿਹੜੇ ਪਰਿਵਾਰਾਂ ਦੇ ਕਿਸੇ ਮੈਂਬਰ ਦਾ ration ਕਾਰਡ ਦੇ ਵਿੱਚ ਨਾਮ ਦਰਜ ਨਹੀਂ ਕੀਤਾ ਹੋਇਆ, ਤਾਂ ਉਹ ਵੀ ਆਪਣੇ ਨਵੇਂ ration ਕਾਰਡ ਵਿੱਚ ਦਰਜ ਕਰਵਾ ਸਕਦੇ ਆ। ਇਸ ਦੇ ਲਈ ਜ਼ਰੂਰੀ ਡਾਕੂਮੈਂਟ ਤੁਹਾਡੇ ਕੋਲ ਆਧਾਰ ਕਾਰਡ ਔਰ ਜਿਸ ਮੈਂਬਰ ਦੇ ਨਾਮ 'ਤੇ ਤੁਸੀਂ ration ਕਾਰਡ ਬਣਾਉਣਾ ਉਸ ਦੀ photo, family group photo, plus ਤੁਹਾਡਾ ਅਗਰ ਪਹਿਲਾਂ ਤੋਂ ration ਕਾਰਡ ਬਣਿਆ ਤਾਂ ਉਸ ਦਾ ਨੰਬਰ, ਅਗਰ ਨਵਾਂ ਬਣਾਉਣਾ ਹੈ ਤਾਂ ਤੁਸੀਂ ਆਪਣਾ ration ਕਾਰਡ ਦੇ ਨਾਲ ਮੇਨ ਮੈਂਬਰ ਦਾ ਇੱਕ ਆਇਡੈਂਟੀ ਪ੍ਰੂਫ ਵਜੋਂ ਵੋਟਰ ਕਾਰਡ ਜਾਂ ਫਿਰ ਪੈਨ ਕਾਰਡ ਵੀ ਲਗਾ ਸਕਦੇ ਹੋ। ਤਾਂ ਇਹ ਸੀ ਅੱਜ ਦੀ ਅਪਡੇਟ। ਇਸ ਤੋਂ ਇਲਾਵਾ ਹੋਰ ਨਵੀਆਂ ਜੋ ਵੀ ਅਪਡੇਟ ਆਉਣਗੀਆਂ, ਆਪਾਂ ਤੁਹਾਡੇ ਨਾਲ ਸ਼ੇਅਰ ਕਰਦੇ ਰਵਾਂਗੇ। ਧੰਨਵਾਦ।